ਖੰਨਾ ਦੇ ਵਿੱਚ ਹੋਏ ਕਤਲ ਦੀ ਪੁਲਿਸ ਨੇ ਸੁਲਝਾਈ ਗੁੱਥੀ। ਦੋ ਘੰਟਿਆਂ ਦੇ ਵਿੱਚ ਹੀ ਕਾਤਲ ਮਹਿਲਾ ਨੂੰ ਕੀਤਾ ਗ੍ਰਿਫਤਾਰ। ਪੈਂਹਠ ਸਾਲਾ ਬਜ਼ੁਰਗ ਔਰਤ ਦਾ ਘਰ ਦੇ ਵਿੱਚ ਵੜ ਕੇ ਪਹਿਲਾਂ ਕੀਤਾ ਕਤਲ, ਫਿਰ ਦਿੱਤੀ ਲੁੱਟ ਦੀ ਵਾਰਦਾਤ ਨੂੰ ਅੰਜਾਮ। ਲਾਲਚ ਦੇ ਚੱਲਦਿਆਂ ਮਹਿਲਾ ਨੇ ਕੀਤਾ ਬਜ਼ੁਰਗ ਔਰਤ ਦਾ ਕਤਲ। ਖੰਨਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਪੈਂਹਠ ਸਾਲਾ ਬਜ਼ੁਰਗ ਔਰਤ ਦਾ ਕਤਲ ਕਰਨ ਵਾਲੀ ਔਰਤ ਨੂੰ ਪੁਲਿਸ ਨੇ ਮਹਿਜ਼ ਦੋ ਘੰਟਿਆਂ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ। ਜੀ ਹਾਂ, ਦੱਸ ਦਈਏ ਕਿ ਬੀਤੀ ਸ਼ਾਮ ਖੰਨਾ ਦੇ ਵਿੱਚ ਇੱਕ ਪੈਂਹਠ ਸਾਲਾ ਔਰਤ ਦਾ ਕਤਲ ਹੁੰਦਾ, ਜੋ ਕਿ ਘਰ ਦੇ ਵਿੱਚ ਉਸ ਸਮੇਂ ਇਕੱਲੀ ਸੀ। ਜਦੋਂ ਵਾਰਦਾਤ ਵਾਪਰਦੀ ਹੈ ਤਾਂ ਇੱਕ ਔਰਤ ਜਿਸ ਦੇ ਨਾਲ ਪਹਿਲਾਂ ਹੀ ਉਸਦੇ ਜੋ ਕਿ ਸਬੰਧ ਸੀ, ਨਜ਼ਦੀਕੀ ਸਬੰਧ ਸੀ, ਤਾਂ ਪਹਿਲਾਂ ਹੀ ਆਣਾ ਜਾਣਾ ਲੱਗਿਆ ਰਹਿੰਦਾ ਸੀ ਆਰੋਪੀ ਕਾਤਲ ਔਰਤ ਦਾ ਘਰ ਦੇ ਵਿੱਚ। ਤਾਂ ਲਾਲਚ ਦੇ ਚੱਲਦਿਆਂ ਕਿਹਾ ਜਾ ਰਿਹਾ ਕਿ ਕਤਲ ਕੀਤਾ ਗਿਆ ਹੈ। ਘਰ ਦੇ ਵਿੱਚ ਵੜ ਕੇ ਪਹਿਲਾਂ ਤਾਂ ਬਜ਼ੁਰਗ ਔਰਤ ਦਾ ਕਤਲ ਕੀਤਾ ਜਾਂਦਾ ਹੈ, ਫਿਰ ਜਿਹੜੇ ਗਹਿਣੇ ਬਜ਼ੁਰਗ ਔਰਤ ਨੇ ਪਹਿਨੇ ਹੋਏ ਸੀ ਜਾਂ ਘਰ ਦੇ ਵਿੱਚ ਪਏ ਸੀ, ਉਹ ਸਾਰੇ ਸੋਨੇ ਦੇ ਗਹਿਣੇ ਤੇ ਨਕਦੀ ਲੁੱਟ ਕੇ ਇਹ ਔਰਤ ਫਰਾਰ ਹੋ ਜਾਂਦੀ ਹੈ ਅਤੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਤਸਵੀਰਾਂ ਕੈਦ ਹੋ ਜਾਂਦੀਆਂ ਨੇ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਪੁਲਿਸ ਨੂੰ ਪਹਿਲਾਂ ਹੀ ਸ਼ੱਕ ਸੀ ਕਿ ਇਸ ਔਰਤ ਦੇ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇਗਾ ਤੇ ਉਸ ਤੋਂ ਬਾਅਦ ਜਿਵੇਂ ਹੀ ਪੁਲਿਸ ਤਲਾਸ਼ੀ ਕਰਦੀ ਹੈ, ਭਾਲ ਕਰਦੀ ਹੈ ਤੇ ਦੋ ਘੰਟਿਆਂ ਬਾਅਦ ਹੀ ਪੁਲਿਸ ਦੇ ਵੱਲੋਂ ਇਸ ਗੁੱਥੀ ਨੂੰ ਸੁਲਝਾ ਲਿਆ ਜਾਂਦਾ ਹੈ ਤੇ ਆਰੋਪੀ ਕਾਤਲ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਹ ਔਰਤ ਰਿਸ਼ਤੇ ਕਰਵਾਉਣ ਦੇ ਬਹਾਨੇ ਘਰ ਦੇ ਵਿੱਚ ਮ੍ਰਿਤਕ ਬਜ਼ੁਰਗ ਔਰਤ ਦੇ ਕੋਲ ਆਂਦੀ ਜਾਂਦੀ ਸੀ, ਤਾਂ ਉਹਨਾਂ ਦੀ ਪਹਿਲਾਂ ਹੀ ਜਾਣ ਪਹਿਚਾਣ ਸੀ ਅਤੇ ਦੱਸ ਦਈਏ ਕਿ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋ ਗਈਆਂ। ਉਸ ਆਧਾਰ ਤੇ ਪੁਲਿਸ ਦੇ ਵੱਲੋਂ ਇਹ ਸਾਰੀ ਜਾਂਚ ਪੜਤਾਲ ਕੀਤੀ ਗਈ ਹੈ। ਮ੍ਰਿਤਕ ਬਜ਼ੁਰਗ ਔਰਤ ਦੇ ਦੋ ਬੇਟੇ ਜੋ ਕਿ ਕੰਮ ਤੇ ਗਏ ਹੋਏ ਸੀ ਉਸ ਸਮੇਂ ਤੇ ਘਰ ਦੇ ਵਿੱਚ ਇਕੱਲੀ ਹੀ ਸੀ, ਤਾਂ ਰਿਸ਼ਤੇਦਾਰਾਂ ਦੇ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਮਰਡਰ ਤੋਂ ਬਾਅਦ ਉਸ ਤੋਂ ਬਾਅਦ ਪੁਲਿਸ ਜਿਹੜੀ ਕਿ ਜਾਂਚ ਪੜਤਾਲ ਦੇ ਵਿੱਚ ਜੁਟ ਗਈ ਅਤੇ ਕਾਤਲ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਹੜੀ ਕਿ ਰਿਸ਼ਤੇ ਕਰਵਾਉਣ ਦੇ ਬਹਾਨੇ ਘਰ ਦੇ ਵਿੱਚ ਆਂਦੀ ਸੀ ਅਤੇ ਪਹਿਲਾਂ ਹੀ ਮ੍ਰਿਤਕ ਬਜ਼ੁਰਗ ਔਰਤ ਦੇ ਨਾਲ ਜਾਣ ਪਹਿਚਾਣ ਸੀ, ਉਸਦੇ ਵੱਲੋਂ ਹੀ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਥੋੜੇ ਸਮੇਂ ਬਾਅਦ ਜਿਹੜੇ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰ ਇਸ ਆਰੋਪੀ ਔਰਤ ਦੇ ਬਾਰੇ ਵੱਡਾ ਖੁਲਾਸਾ ਕੀਤਾ ਜਾ ਸਕਦਾ ਹੈ। Chardikla Time TV ਲਈ ਖੰਨਾ ਤੋਂ ਪੱਤਰਕਾਰ ਰਾਜ ਮੈਨਰੋ ਦੀ ਖਾਸ ਰਿਪੋਰਟ।